ਹੈਂ ਡੈਡੀ?
ਹਾਂ।
ਮੈਂ ਸੁਣਿਆ ਜਿਹੜੀ ਆਪਣੀ ਰਿਸ਼ਤੇ ਵਾਲਿਆਂ ਨਾਲ ਗੱਲ ਚੱਲੀ ਜਾਂਦੀ, ਤੂੰ ਜਵਾਬ ਦਿੱਤਾ ਉਹਨਾਂ ਨੂੰ।
ਓਏ ਉਹ ਠੀਕ ਨਹੀਂ ਸੀਗਾ ਰਿਸ਼ਤਾ ਤੇਰੇ ਵਾਸਤੇ।
ਕਿਉਂ?
ਆਹੋ, ਨਹੀਂ ਠੀਕ ਸੀਗਾ।
ਤੂੰ ਜਵਾਬ ਕਿਉਂ ਦਿੱਤਾ?
ਉਹ ਯਾਰ ਮੈਨੂੰ ਇਹ ਪਤਾ ਲੱਗਾ ਵੀ ਕੁੜੀ ਦੇ ਆਈਲੈਟਸ ਕਰੀ ਵੀ ਆ।
ਤੇ ਫੇਰ ਕੀ ਹੁੰਦਾ ਸੀ?
ਹੁੰਦਾ ਕਿਉਂ ਨਹੀਂ ਸੀ? ਲੈ, ਮੈਨੂੰ ਜਦੋਂ ਪਤਾ ਲੱਗਿਆ, ਮੈਂ ਉਹਦੀ ਮਾਰਿਆ ਫੋਨ ਵਿਚੋਲੇ ਨੂੰ। ਮੈਂ ਕਿਹਾ ਵੀ ਆਪਣਾ ਤਾਂ ਜਵਾਬ ਆ ਦੁੱਧ ਵਰਗਾ ਚਿੱਟਾ।
ਕਿਉਂ, ਤੈਨੂੰ ਕੀ ਤਕਲੀਫ ਸੀ? ਆ ਸਾਰੀ ਗੱਲਬਾਤ ਹੋ ਗਈ ਸਿਰੇ ਤੇ ਆ ਕੇ ਤੂੰ ਉਹ ਕਰਤਾ ਯਾਰ।
ਉਹ ਇਹ ਤਕਲੀਫ ਕਿਉਂ ਨਹੀਂ ਕਿ ਕੁੜੀ ਦੇ ਆਈਲੈਟਸ ਕਰੀ ਆ, ਕੱਲ ਨੂੰ ਕਹੂਗੀ ਮੈਂ ਬਾਹਰ ਜਾਣਾ ਹੈਗਾ।
ਤੇ ਫਿਰ ਉਹ ਤਾਂ ਜਾਊਗੀ, ਬਾਹਰ ਜਾਣ ਖਾਤਰ ਹੀ ਕੀਤੀ ਆਈਲੈਟਸ, ਨਾਲ ਮੈਨੂੰ ਲੈ ਜੂ ਉਹ।
ਹਾਂ ਫਿਰ ਇੱਥੇ ਫਿਰ ਮੈਂ ਇਸ ਗੱਲ ਤੇ ਤਾਂ ਮੈਂ ਰਾਜੀ ਨਹੀਂਗਾ, ਮੈਂ ਜਦੋਂ ਭੇਜਣਾ ਹੀ ਨਹੀਂ ਬਾਹਰ ਤੈਨੂੰ।
ਉਹ ਯਾਰ ਮੈਂ ਕਿਹੜਾ ਹੁਣ ਉੱਥੇ ਪੱਕਾ ਰਹਿਣਾ ਗਾ, ਹੁਣ ਆਦਾ 5-4 ਸਾਲ ਲਾ ਕੇ ਪੜ੍ਹਾਈ ਮੁੱਕ ਗਈ, ਪੈਸੇ ਪੂਸੇ ਕਮਾ ਕੇ ਆਪਦੇ ਆਵਾਂਗੇ ਜ਼ਿੰਦਗੀ 'ਚ।
ਤੇਰੇ ਵਰਗਾ ਕਾਹਨੂੰ ਕੈਨੇਡਾ ਨੂੰ ਦੀਂਦਾ ਹੈਗਾ ਵੀ ਉੱਥੋਂ ਤੂੰ ਪੈਸੇ ਕਮਾ ਕੇ ਮੁੜ ਆਏਗਾ। ਅੱਗੇ ਜਿਹੜੇ ਗਏ ਹੈਗੇ ਸਾਰੇ ਮੁੜੇ?
ਉਹ ਯਾਰ ਅੱਡੋ ਅੱਡ ਬੰਦਿਆਂ ਦਾ ਹਿਸਾਬ ਹੁੰਦਾ, ਮੈਂ ਆਪਣਾ ਜਦੋਂ ਮਨ ਹੈਗਾ ਵੀ ਆਪਾਂ ਮੁੜਨਾ ਗਾ, ਮੁੜਾਂਗੇ ਆਪਾਂ।
ਮਨ ਤਾਂ ਸਾਰਿਆਂ ਦਾ ਹੀ ਹੁੰਦਾ ਵੀ ਮੁੜਾਂਗੇ, ਪਰ ਜਦੋਂ ਉੱਥੇ ਰੁੱਝ ਗਿਆ ਬਈ ਫੇਰ ਨਹੀਂ ਵਾਪਸ ਆਉਂਦਾ।
ਓਏ ਆਉਂਦਾ ਕਿਉਂ ਨਹੀਂ ਡੈਡੀ ਯਾਰ?
ਓਏ ਨਹੀਂ ਆਉਂਦਾ ਯਾਰ, ਕੋਈ ਨਹੀਂ ਵਾਪਸ ਵੂਪਸ ਆਉਂਦਾ ਗਾ ਜਿਹੜਾ ਵਗ ਗਿਆ।
ਓਏ ਤੂੰ ਆਹ ਚੰਗੀ ਗੱਲ ਨਹੀਂ ਕੀਤੀ ਯਾਰ।
ਚੰਗੀ ਨੂੰ ਫਿਰ ਤੂੰ ਜਾਣਾ ਤਾਂ ਵਗ ਜਾ ਮੇਰੇ ਕੰਨੋਂ, ਮਾਰ ਫੋਨ ਕਰਾ ਲਾ ਜੇ ਕਰਾਉਣਾ ਹੈਗਾ ਫਿਰ।
ਲੈ ਤੂੰ ਤਾਂ ਹੁਣ ਲੜਨ ਲੱਗ ਗਿਆ, ਤੂੰ ਆਪ ਹੀ ਸੋਚ ਯਾਰ, ਵਧੀਆ ਨਹੀਂ ਸੀ ਗੱਲ ਵੀ ਬਾਹਰ ਜਾਂਦੇ 5-4 ਸਾਲਾਂ ਚ ਆਉਂਦੇ, ਆਪਦਾ ਕੰਮ ਧੰਦਾ ਕਰਦੇ, ਪੈਸਾ ਧੇਲਾ ਕਮਾ ਕੇ ਆਉਂਦੇ ਇੱਥੇ।
ਮੇਰੀ ਗੱਲ ਸੁਣ ਲੈ, ਬਹਿ ਕੇ ਗੱਲ ਕਰਦੇ ਆਂ।
ਬਹਿ ਜਾ।
ਵਾਪਸ ਨਹੀਂ ਆਉਂਦਾ ਬਾਈ, ਕੇਰਾਂ ਵਗ ਗਿਆ ਜਿਹੜਾ।
ਓਏ ਆਉਂਦਾ ਕਿਉਂ ਨਹੀਂ ਡੈਡੀ ਯਾਰ?
ਅੱਗੇ ਆਪਣੇ ਕਿੰਨੇ ਰਿਸ਼ਤੇਦਾਰ, ਕਿੰਨੇ ਆਪਣੇ ਪਿੰਡ ਚੋਂ ਮੁੰਡੇ ਗਏ ਆ, ਕੋਈ ਆ ਗਿਆ ਵਾਪਸ?
ਓਏ ਅਗਲਾ ਉਹਨਾਂ ਦਾ ਸੋਚ ਕੇ ਗਏ ਹੁੰਦੇ ਆ ਵੀ ਆਪਾਂ ਉੱਧਰ ਸੈੱਟ ਹੋਣਾ, ਆਪਾਂ ਨਹੀਂ ਹੋਣਾ ਉੱਧਰ ਸੈੱਟ, ਆਪਾਂ ਪੈਸਾ ਕਮਾ ਕੇ ਇੱਥੇ ਆਉਣਾ ਗਾ।
ਪਹਿਲੀ ਗੱਲ ਤਾਂ ਜਿਹੜੀ ਕੁੜੀ ਪੜ੍ਹੀ ਲਿਖੀ ਆ, ਕੋਈ ਬੈਂਡ ਲੈ ਤੇ ਉੱਧਰ ਗੇੜਾ ਦੇ ਆਈ, ਉਹ ਆ ਕੇ ਇੱਥੇ ਤੇਰਾ ਪਸ਼ੂਆਂ ਦਾ ਗੋਹਾ ਨਹੀਂ ਸਿੱਟ ਸਮਝਦਾ ਹੁੰਦਾ ਬਈ। ਸਾਰੇ ਕਹਿੰਦੇ ਹੁੰਦੇ ਆ, ਸਮਝਾਊਂਗਾ, ਕੋਈ ਕਿਸੇ ਦੀ ਗੱਲ ਨਹੀਂ ਸਮਝਦਾ ਹੁੰਦਾ। ਵੇਖ ਤੂੰ ਇਹ ਰਹਿਣ ਦੇ ਬਾਹਰ ਜਾਣ ਨੂੰ, ਇਹ ਗੱਲ ਆ ਜਿਹੜੀ ਮੰਨ ਲੈ ਤੂੰ। ਪਹਿਲੀ ਗੱਲ ਤਾਂ 25-30 ਲੱਖ ਰੁਪਇਆ ਲੱਗੂ ਬਾਹਰ ਜਾਣ।
ਓਏ ਉਹ ਤਾਂ ਲੱਗੋਂ ਸਾਰਾ ਪੰਜਾਬ ਜਾਈ ਜਾਂਦਾ ਡੈਡੀ ਯਾਰ।
ਫਿਰ ਤਾਂ
ਮੈਂ ਵਗ ਜੂ ਕੀ ਹੁਣ?
ਵੀ ਸਾਰਾ ਪੰਜਾਬ ਜਾਈ ਜਾਂਦਾ ਹੈਗਾ।
ਓਏ ਜਿੱਥੇ ਇੰਨੇ ਲੋਕ ਜਾਈ ਜਾਂਦੇ, ਅਸੀਂ ਦੋ ਜਣੇ ਵਗ ਜਾਂਗੇ, ਕੀ ਹੁੰਦਾ?
ਐ ਕਿ ਫਿਰ ਜਾਣਾ ਵਗ ਜਾਓ, ਮੈਂ ਤਾਂ ਤੈਨੂੰ ਕਿਹਾ ਹੈਗਾ, ਫਿਰ ਸਾਰਾ ਕੁਝ ਇੱਥੋਂ ਨਿਮੇੜ ਕੇ ਜਾਈਂ ਆਪਦਾ।
ਲੈ ਤੂੰ ਤਾਂ ਯਾਰ ਹੁਣ ਲੜਾਈਆਂ ਵਾਲੀਆਂ ਗੱਲਾਂ ਤੇ ਆਇਆ, ਮੈਂ ਤਾਂ ਤੈਨੂੰ ਵੈਸੇ ਕਹਿਣਾ, ਮੈਂ ਤੈਨੂੰ ਯਾਰ ਜਦੋਂ ਕਹਿ ਕੇ ਜਾਣਾ ਵੀ ਆਪਾਂ ਵਾਪਸ ਆਵਾਂਗੇ।
ਮੈਂ ਤੈਨੂੰ ਦੱਸਤਾ, ਮੈਂ ਤੈਨੂੰ ਭੇਜ ਦਿੰਨਾ, ਜਿੰਨੇ ਰੁਪਏ ਲੱਗਣਗੇ ਲਾ ਦੂੰਗਾ।
ਹਾਂ।
ਪਰ ਮੁੜ ਕੇ ਝਾਕ ਨਾ ਕਰੀਂ ਫਿਰ ਇੱਧਰ ਆਉਣ ਦੀ, ਫਿਰ ਆਪਦਾ ਉੱਥੇ ਹੀ ਰਹੀਂ।
ਕਿਉਂ, ਜਦੋਂ ਤੈਨੂੰ ਕਿਹਾ ਵੀ ਆਉਂਗਾ, ਆਉਂਗਾ ਹੀ ਫਿਰ।
ਨਹੀਂ ਆਉਂਦਾ ਜਦੋਂ ਮੈਂ ਤੈਨੂੰ ਹੁਣ ਦੱਸੀ ਜਾਂਦਾ ਵੀ ਨਹੀਂ ਆਉਂਦਾ।
ਯਾਰ ਮੈਂ ਤੈਨੂੰ ਕਹੀ ਜਾਂਦਾ, ਮੈਥੋਂ ਲਿਖਾ ਲਾ ਕਾਸੇ ਤੇ।
ਕਾਹਦੇ ਤੇ ਲਿਖਾ ਲੈ? ਤੂੰ ਐ ਕਰ ਯਾਰ, ਤੂੰ ਆਪਦਾ ਆਉਣਾ ਹੋਇਆ ਜਿੱਥੇ ਮਰਜ਼ੀ ਰਹਿ ਪਈ ਆ ਕੇ।
ਲੈ, ਆਪਦੇ ਘਰੇ ਰਹੂੰ ਮੈਂ, ਹੋਰ ਕਿੱਥੇ ਰਹੂੰਗਾ?
ਆਪਦਾ ਕਿਹੜੇ ਘਰੇ ਰਹੇਗਾ ਤੂੰ? ਆਪਦਾ ਘਰ ਬਣਾ ਲਈ ਜਿੱਥੇ ਬਣਾਉਣਾ ਗਾ। ਮੈਂ ਤੈਨੂੰ ਦੱਸਤਾ, ਮੈਂ ਮੇਰਾ ਸਿੱਧਾ ਜਵਾਬ ਆ
ਓਏ ਆ ਕੇ ਇਕੱਠੇ ਰਹਾਂਗੇ ਆਪਾਂ। ਤੂੰ ਤਾਂ ਊਈਂ ਯਾਰ ਉਹ ਕਰੀ ਜਾਂਦਾ ਡੈਡੀ ਯਾਰ।
ਬਾਈ। ਉਹ ਮੇਰੀ ਗੱਲ ਸੁਣ ਲੈ, 25-30 ਲੱਖ ਰੁਪਇਆ ਲਾ ਕੇ ਇੱਥੇ ਵਧੀਆ ਕਾਰੋਬਾਰ, ਜੇ ਕੋਈ ਨਹੀਂ ਖੇਤੀ ਕਰਨੀ ਤੂੰ ਹੋਰ ਕੋਈ ਕੰਮ ਬਥੇਰੇ ਆ, ਉਹ ਕਰ ਲੈ। ਆਪਾਂ ਉਹੋ ਜਿਹੀ ਕੁੜੀ ਨਾਲ ਤੇਰਾ ਵਿਆਹ ਕਰਾਵਾਂਗੇ ਜਿਹੇ ਜਿਹੇ ਆਪਾਂ ਆਪ ਹੈਗੇ ਹੈਗੇ। ਸਾਦੀ ਕੁੜੀ ਹੋਊ, ਕੀ ਬਾਹਲੀਆਂ ਪੜ੍ਹੀਆਂ ਲਿਖੀਆਂ ਤੋਂ ਲੈਣਾ, ਉਹ ਤਾਂ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਵਾਲੀਆਂ ਹੁੰਦੀਆਂ ਨੇ। ਮੇਰੀ ਗੱਲ ਮੰਨ ਲੈ ਤੂੰ, ਵਧੀਆ ਰਹੇਗਾ ਜੇ ਤਾਂ ਮੇਰੀ ਗੱਲ ਮੁਤਾਬਕ ਚੱਲਣਾ।
ਉਹ ਮੈਂ ਮੰਨਦਾ ਤੇਰੀ ਗੱਲ, ਮੈਂ ਤਾਂ ਐਂ ਵੀ ਚੱਲ ਜ਼ਿੰਦਗੀ ਸੈੱਟ ਕਰਕੇ ਇੱਧਰ ਆਰਾਮਦਾਰੀ ਨਾਲ ਰਹਾਂਗੇ ਯਾਰ।
ਮੈਂ ਵੀ ਤੇਰੀ ਜ਼ਿੰਦਗੀ ਬਾਰੇ ਹੀ ਸੋਚਦਾ, ਮੇਰੀ ਤਾਂ ਹੁਣ ਲੰਘ ਹੀ ਗਈ, ਮੈਂ ਕੀ ਕਰਾਉਣਾਗਾ ਸਾਰੇ ਕਾਸੇ ਤੋਂ। ਮੈਂ ਵੀ ਤੇਰੇ ਬਾਰੇ ਸੋਚਦਾ, ਉੱਥੇ ਗਧੇ ਵਾਂਗੂ ਲੱਦਿਆ ਤੁਰਿਆ ਫਿਰੇਗਾ, ਇੱਥੇ ਮੇਰੇ ਦਾ ਰਾਜ ਕਰੇਗਾ ਤੂੰ। ਇੱਥੇ ਜਿਹੜਾ ਮਰਜ਼ੀ ਆ ਕੰਮ ਤੋਰ ਲੈ, 25-30 ਲੱਖ ਰੁਪਇਆ ਲੱਗਦਾ, ਜਿਵੇਂ ਮਰਜ਼ੀ ਕੁਛ ਵੀ ਕਰ ਲੈ। ਤੇ ਨਹੀਂ ਤਾਂ ਫਿਰ ਆ ਖੇਤੀ ਵਰਗਾ ਤਾਂ ਕੋਈ ਧੰਦਾ ਹੀ ਨਹੀਂ ਮੇਰੇ ਸਾਹ ਦਾ।
ਉਹ ਐਂ ਤਾਂ
ਵਿਹਲੇ ਹੈਗੇ ਆ ਆਪਾਂ ਤਾਂ, ਕਿ ਹੁਣ ਕਿੰਨਾ ਕੁ ਕੰਮ ਕਰਦੇ ਆਪਾਂ?
ਕੰਮ ਤਾਂ ਨਹੀਂ ਕਰਦੇ ਚੱਲ।
ਤੇ ਵਧੀਆ ਆਪਣਾ ਪਰਿਵਾਰ ਪਲੀ ਜਾਂਦਾ ਹੈਗਾ। ਜੇ ਹੁਣ ਤੇਰੀ ਤੇ ਜਵਾਨੀ ਹੈਗੀ, ਤੂੰ ਵਧੀਆ ਖੇਤੀ ਵੀ ਵਧਾ ਸਕਦਾ, ਚਾਰ ਪਸ਼ੂ ਰੱਖ ਲੈ।
ਚੱਲ ਮੈਂ ਨਾ ਜਾਊਂ, ਉਹਨੂੰ ਤੋਰ ਦਾਂ ਇਕੱਲੀ ਨੂੰ, ਪੜ੍ਹਾਈ ਪੜੂਈ ਕਰਕੇ ਮੁੜ ਆਊਗੀ ਉਹ।
ਬਹੁਤ ਤੇਰੇ ਫਿਰ ਉਹੀ ਗੱਲਾਂ ਤੇਰੀਆਂ ਯਾਰ, ਮੁੜ ਆਊਗੀ? ਐਂ ਕਦੋਂ ਮੁੜ ਆਊਗੀ ਉਹ? ਉਹ ਉੱਧਰ ਜਾ ਕੇ ਤੈਨੂੰ ਤਲਾਕ ਦੇ ਕਾਗਜ਼ ਭੇਜੂਗੀ। ਅੱਗੇ ਕਿੰਨੇ ਲੋਕਾਂ ਨਾਲ ਹੋਈਆਂ ਨੇ, ਫਿਰਦੇ ਨੀ ਗੇ ਆਲਦਾ ਦੇ ਗੇੜੇ ਖਾਂਦੇ।
ਉਹ ਐਂ ਤਾਂ ਵਿਚੋਲਾ ਜ਼ਿੰਮੇਵਾਰ ਹੋਊਗਾ ਤਾਂ।
ਜ਼ਿੰਮੇਵਾਰੀ ਕਾਹਦੀ ਆ ਹਲੇ ਦੀ? ਜ਼ਿੰਮੇਵਾਰੀ ਤਾਂ ਫੇਰ ਹੁੰਦੀ ਆ ਜੇ ਹੁਣ ਅੱਜ ਕੁੜੀ ਨੂੰ ਬਾਹਰ ਤੋਰ ਦੇ, ਕੁੜੀ ਦਾ ਕੱਲ ਨੂੰ ਆਪਦੇ ਮਾਂ ਪਿਓ ਦੇ ਕਹਿਣੇ 'ਚ ਨਹੀਂ ਰਹਿੰਦੀ ਗੀ, ਵਿਚੋਲਾ ਕੀ ਕਰੂਗਾ? ਜੇ ਹੁਣ ਕੁੜੀ ਨੇ ਹੀ ਕਹਿਤਾ ਵੀ ਮੈਂ ਤਾਂ ਆਉਂਦੀ ਨਹੀਂ ਇੱਥੇ, ਫਿਰ ਤੂੰ ਕੀ ਕਰ ਲੇਗਾ?
ਉਹ ਤੂੰ ਤਾਂ ਊਂ ਹੀ ਜਾਣ ਕੇ ਹੁਣ ਦੋ ਗੱਲਾਂ ਕਰਦਾ ਯਾਰ।
ਓਏ ਜਾਣ ਕੇ ਨਹੀਂ ਓਏ, ਮੈਂ ਤੇਰਾ ਮਾੜਾ ਨਹੀਂ ਸੋਚਦਾ, ਤੇਰਾ ਚੰਗਾ ਹੀ ਸੋਚਦਾ। ਮੇਰੀ ਗੱਲ ਮੰਨ ਲੈ, ਜੇ ਨਹੀਂ ਮੰਨਣੀ ਤਾਂ ਤੇਰੇ ਕੋਲੇ ਦੋਨੇ ਰਾਹ ਖੁੱਲਿਆ, ਜਾਣਾ ਬੇਸ਼ੱਕ ਜਦੋਂ ਮਰਜ਼ੀ ਭੱਜ, ਆਪਾਂ ਨੂੰ ਐਡਾ ਵੀ ਕੋਈ ਹੈ ਨਹੀਂਗਾ।
ਉਹ ਚੱਲ ਨਹੀਂ ਜਾਂਦੇ ਫਿਰ, ਚੱਲ ਐਂ ਤਾਂ ਨਾ ਤੂੰ ਤਾਂ ਫਿਰ।
ਤੂੰ ਨਹੀਂ ਨਹੀਂ ਯਾਰ, ਤੂੰ ਤਾਂ ਐਂ ਕਰਦਾ ਜਿਵੇਂ ਮੈਂ ਤੈਨੂੰ ਮਜਬੂਰ ਕਰਕੇ ਰੱਖ ਦਾਂਗਾ। ਮੈਂ ਤੈਨੂੰ ਕੋਈ ਇੱਥੇ ਧੱਕੇ ਨਾਲ ਥੋੜਾ ਰੱਖਦਾ, ਜੇ ਤੇਰਾ ਮਨ ਹੈਗਾ ਵਗ ਜਾ। ਮੈਂ ਤਾਂ ਇਹ ਕਹਿਣਾ ਹੁੰਦਾ, ਲੋਕਾਂ ਨੂੰ ਵੀ ਕਹਿਣਾ ਵੀ ਜਿਹਦੇ ਕੋਲ ਤਾਂ ਹੈਗੀ ਕਿੱਲਾ ਅੱਧਾ ਕਿੱਲਾ ਜ਼ਮੀਨ ਆ, 25-30 ਲੱਖ ਦਾ ਮਾਲ ਹੀ ਆ, ਵੇਚ ਕੇ ਚੜ ਜਾਓ।
ਹਾਂ। ਹੂੰ।
ਉਹਨਾਂ ਦਾ ਦਿਹਾੜੀ ਕਰਨੀ ਆ, ਇੱਥੇ ਵੀ ਕਰਨੀ ਆ, ਉੱਥੇ ਜਾ ਕੇ ਕਰੋ, ਤਰੱਕੀ ਹੋਊਗੀ, ਠੀਕ ਆ। ਉੱਥੋਂ ਆਉਣਾ ਉਹ ਵੀ ਠੀਕ ਆ, ਚਲੋ ਤੁਹਾਡਾ ਚਿੱਤ ਮੰਨਦਾ ਮੁੜੋ ਚਾਹੇ ਨਾ ਮੁੜੋ। ਪਰ ਜਿਹਦੇ ਕੋਲ ਬਈ ਇੱਥੇ 5-7 ਕਿੱਲੇ ਹੈਗੇ ਆ, ਉਹਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ।
ਜੇ ਮੇਰੇ ਹਿਸਾਬ ਮੁਤਾਬਕ ਇੱਥੇ ਉਹ ਰਾਜ ਕਰਦਾ ਤੇ ਉੱਥੇ ਦਿਹਾੜੀ ਕਰੂ। ਜਿਹਦੇ ਕੋਲ ਨਹੀਂ ਕੁਛ ਹੈਗਾ, ਉਹਨੇ ਤਾਂ ਜਾਣਾ ਹੀ ਹੈਗਾ। ਉਹ ਜਾ ਸਕਦਾ, ਬੜੀ ਖੁਸ਼ੀ ਨਾਲ ਜਾਵੇ, ਉਹਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਬਾਹਰ ਜਾਣਾ ਮਾੜਾ ਹੈਗਾ। ਬਾਹਰ ਜਾਣਾ ਕੋਈ ਮਾੜਾ ਨਹੀਂਗਾ, ਦੁਨੀਆ ਹੀ ਜਾਂਦੀ ਆਈ ਆ ਕੰਮ ਕਰਨ ਵਾਸਤੇ, ਜਾਓ। ਪਰ ਜਿਹਦੇ ਕੋਲ 5-7 ਕਿੱਲੇ ਹੈਗੇ, ਉਹਨੂੰ ਨਹੀਂ ਜਾਣਾ ਚਾਹੀਦਾ। ਬਾਕੀ ਬਾਈ ਆ ਆਪਣੇ ਲੋਕ ਦੱਸ ਦੇਣਗੇ ਬਾਈ ਆਪਾਂ ਨੂੰ ਸਾਰੇ ਕਮੈਂਟਾਂ 'ਚ ਵੀ ਕਿਵੇਂ ਆ, ਬਾਹਰ ਜਾਣਾ ਠੀਕ ਆ ਕਿ ਨਹੀਂ ਠੀਕ, ਜਾਂ 5-7 ਕਿੱਲਿਆਂ ਵਾਲੇ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ।